ਹੈਲੋ ਬੱਚਿਓ ਸਵਾਗਤ ਹੈ ਤੁਹਾਡੇ ਸਾਰੇ ਚੈਨਲ ਤੇ ਆਦੀ ਵੀਡੀਓ ਵਿੱਚ ਆਪਾਂ ਕਰਾਂਗੇ ਦਾਜ ਦੀ ਸਮੱਸਿਆ ਤੇ ਲੇਖ ਪੰਜਾਬੀ ਵਿੱਚ ਆਹ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਦਾਜ ਤੋਂ ਭਾਵ ਉਹਨਾਂ ਸਭ ਚੀਜ਼ਾਂ ਵਸਤਾਂ ਨੂੰ ਜਿਹੜਿਆ ਮਾਪੇ ਆਪਣੀਆਂ ਬੱਚੀਆਂ ਨੂੰ ਵਿਆਹੇ ਜਾਣ ਤੇ ਸਹਾਇਤਾ ਜਾਂ ਦਾਣ ਵਜੋਂ ਦਿੰਦੇ ਹਨ ਦਾਜ ਕਿਹਾ ਜਾਂਦਾ ਹੈ ਇਨਾਂ ਵਸਤਾਂ ਵਿੱਚ ਨਕਦੀ ਤੋਂ ਛੁੱਟੇ ਗਏ ਨੇ ਕਪੜੇ ਬਿਸਤਰੇ ਫਰਨੀਚਰ ਟੈਲੀਵਿਜ਼ਨ ਸਕੂਟਰ ਕਾਰ ਆਦਿ ਆ ਜਾਂਦੇ ਹਨ ਦਾਇਰ ਪ੍ਰਥਾ ਦਾ ਪ੍ਰਾचीन ਰੂਪ ਕੋਈ ਵੇਲਾ ਸੀ ਜਿਆਦਾ ਸਾਡੇ ਦੇਸ਼ ਵਿੱਚ ਲੜਕੀ ਦੇ ਵਿਆਹ ਤੇ ਮਾਪੇ ਅੰਗ ਸੰਗ ਸਾਖ ਗਵਾਂਢੀ ਅਤੇ ਮਿੱਤਰ ਦੋਸਤ ਮਿੱਤਰ ਆਪਣੀ ਵਿੱਤ ਅਨੁਸਾਰ ਉਹ ਜ ਸੁਗਾਤਾਂ ਵਿਆਹੀ ਜਾ ਰਹੀ ਨਵੀਂ ਜੋੜੀ ਨੂੰ ਵਿਆਹ ਕਰਦੇ ਸਨ ਆਜ ਉਹ ਆਪਣਾ ਘਰ ਆਰਾਮਨਾ ਸ਼ੁਰੂ ਕਰ सके ਲੜਕੇ ਦੇ ਮਾਪੇ ਇਹਨਾਂ ਚੀਜ਼ਾਂ ਵਸਤਾਂ ਨੂੰ ਖੇੜੇ ਮੱਥੇ ਪ੍ਰਮਾਨ ਕਰਕੇ ਕਹਿ ਦਿੰਦੇ ਸਨ ਜਿਨਾ ਧੀ ਦੇ ਦਿੱਤੀ ਸਭ ਕੁਝ ਇਹ ਦਿੱਤਾ ਲੜਕੀ ਦਾ ਵਿਆਹ ਕਰਨਿਆ ਦਾਨ 10 ਮਾਗਾਂ ਸਮਝਿਆ ਜਾਂਦਾ ਸੀ ਉਸ ਵੇਲੇ ਲੜਕੀ ਪਿੱਤਰੀ ਜਾਇਦਾਦ ਦੀ ਸੇਸedar ਵੀ ਹੁੰਦੀ ਸੀ ਵੀ ਨਹੀਂ ਹੁੰਦੀ ਸੀ ਪਰ ਹੁਣ ਉਹ ਕਾਨੂੰਨੀ ਤੌਰ ਤੇ ਪਿਤਰੀ ਜਾਇਦਾਦ ਦੀ ਭਾਈਵਾਲ ਬਣ ਚੁੱਕੀ ਹੈ ਦਾਜ ਪ੍ਰਥਾ ਭਿਆਨਕ ਰੂਪ ਸਾਡੇ ਦੇਸ਼ ਵਿੱਚ ਦਾਜ ਦੀ ਦਾਜ ਦੀ ਸਮੱਸਿਆ ਹੁਣ অতি ਭਿਆਨਕ ਰੂਪ ਤੱਕ ਗਈ ਹੈ ਲੜਕੇ ਲੜਕੀਆਂ ਵਰਗੇ ਵਾਲੇ ਲੜਕੀਆਂ ਦਾ ਘਰ ਆ ਘਾਟ ਆਦਾਨ ਉਸ ਦੀ ਵਿਧੇਕ ਯੋਗਤਾ ਤੇ ਹੋਰ ਗੁਣ ਵੇਖਣ ਨਾਲੋਂ ਦਿੱਤੇ ਦਿੱਤੇ ਜਾ ਰਹੇ ਦਾਜ ਦਾ ਵੇਰਵਾ ਵੇਖਦੇ ਹਨ ਇਹਨਾਂ ਇਸ ਤੇ ਇਸ ਤਰ੍ਹਾਂ ਹੋ ਹੁਣ ਵਿਆਹ ਲੜਕੀ ਨਾਲ ਨਹੀਂ ਸਗੋਂ ਦਾਜ ਨਾਲ ਹੋਣ ਲੱਗ ਪਿਆ ਹੈ ਲੜਕੀਆਂ ਦਾ ਲੜਕਿਆਂ ਦੇ ਮੁੱਲ ਪੈਣੇ ਸ਼ੁਰੂ ਹੋ ਗਏ ਹਨ ਸਹੀ ਅਰਥਾਂ ਵਿੱਚ ਵਿਆਹ ਇੱਕ ਵਪਾਰ ਬਣ ਗਿਆ ਹੈ ਵਿਆਹ ਇੱਕ ਸੋਦੇ ਬਾਜੀ ਹੁਣ ਬਹੁਤ ਹੀ ਵਾਰ ਮੁੰਡਿਆਂ ਦੇ ਮਾਪੇ ਸ਼ਰਮ ਹਿਆ ਛਿੱਕੇ ਟੰਗ ਕੇ ਮੰਗਣੀ ਪੱਕੀ ਕਾਰਨ ਕਰਕੇ ਤੋਂ ਪਹਿਲਾਂ ਮੁੰਡੇ ਨੂੰ ਪਾਲਣ ਪੋਸ਼ਣ ਪੜਾਉਣ ਦਾ ਖਰਚ ਨਗਦੀ ਗਹਿਣਿਆ ਕੱਪੜਿਆ ਟੀਵੀ ਫਰਿੱਜ ਸਕੂਟਰ ਕਾਰ ਅਤੇ ਏਸੀ ਦੇ ਰੂਪ ਵਿੱਚ ਮੰਗਣ ਲੱਗ ਪੈਂਦੇ ਹਨ ਹੁਣ ਵਿਆਹ ਕਰਨਿਆਂ ਦਾ ਕਨਿਆਦਾਨ ਤੇ ਦੋ ਦੋਹਾਂ ਦਾ ਮੇਲ ਨਾ ਹੋ ਕੇ ਸੋਦੇਵਾਜੀ ਬਣ ਗਿਆ ਹੈ ਦਾਦੀ ਬਲੀ ਦਾ ਸ਼ਿਕਾਰ ਅਮੀਰ ਅਤੇ ਕਾਲੇ ਧੰਵਾਲੇ ਵਾਲੇ ਤਾਂ ਆਪਣੇ ਸ਼ਰਮਾਏ ਸ਼ਰਮਾਏ ਦੇ ਸਿਰ ਤੇ ਆਪਣੀਆਂ ਧੀਆਂ ਨੂੰ ਚੰਗੇ ਮੁੰਡਿਆਂ ਨਾਲ ਵਿਆਹ ਕਰ ਰਹੇ ਹਨ ਪਰ ਗਰੀਬ ਅਤੇ ਮੱਧ ਸ਼੍ਰੇਣੀ ਵਾਲਿਆਂ ਲਈ ਤਾਂ ਧੀ ਦੇ ਹੱਥ ਪੇੜ ਕਰਨਾ ਗੰਭੀਰ ਸਮੱਸਿਆ ਬਣ ਗਈ ਹੈ ਜੇ ਉਹ ਕੁਝ ਪੇੜ ਕੱਟ ਕੇ ਤੇ ਕੁਝ ਕਰਜ਼ਾ ਚੁੱਕ ਕੇ ਜਿਵੇਂ ਜਿਵੇਂ ਵਿਆਹ ਕਰਕੇ ਕਰ ਵੀ ਦਿੰਦੇ ਹਨ ਤਾਂ ਬਾਅਦ ਵਿੱਚ ਬਾਦਦੀਆਂ ਮੰਗਾਂ ਪੂਰੀਆਂ ਨਾ ਕਰ ਸਕ ਕਰਕੇ ਮਨੋਂ ਮਾਨ ਮਾਨੋ ਲੜਕੀ ਦੇ ਜੀਵਨ ਨੂੰ ਨਰਕ ਦੀ ਪੱਠੀ ਵਿੱਚ ਝੋਕ ਦਿੰਦੇ ਹਨ ਜੇ ਲੜਕੀ ਜੁਰਤ ਤੋਂ ਕਰਕੇ ਆਪਣਾ ਪੱਖ ਪੂੜਦੀ ਹੋਈ ਆਪਣਾ ਮੂੰਹ ਖੋਲਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਦੇ ਆਚਰਣ ਤੇ ਉੰਜਾਂ ਹਲਾ ਕੇ ਉਸ ਨੂੰ ਪਾਈਚਾਰੇ ਵਿੱਚ ਵੰਡਿਆ ਜਾਂਦਾ ਹੈ। ਅਤੀ ਹੁਣ ਤੇ ਲੜਕੀ ਨੂੰ ਸਟਾਫ ਫਟਣ ਦੇ ਬਹਾਨੇ ਸੌੜਿਆ ਜਾਂਦਾ ਹੈ ਜਾਂ ਉਹ ਆਪ ਆਤਮ ਹੱਤ ਕਰ ਲੈਂਦੀ ਹੈ। ਅੱਜ ਹੀ ਖਬਰਾਂ ਅਸੀਂ ਆਏ ਦੇ ਖਬਰਾਂ ਵਿੱਚ ਪੜਦੇ ਹਾਂ ਐਂਦੇ ਹਾਂ। ਇਹ ਕਾਰਨ ਵੀ ਹੈ ਕਿ ਕਰਵਤੀ ਇਸਤਰੀਆਂ ਸਕੈਨਿੰਗ ਕਰਵਾ ਕੇ ਲੜਕੀ ਹੋਣ ਦੀ ਜਾਣਕਾਰੀ ਅਤੇ ਲੜਕੀ ਦੇ ਭਵਿੱਖ ਤੋਂ ਡਰਦਿਆਂ ਹੀ ਵਗਰ ਬਾਤ ਕਰਵਾ ਲੈਂਦੀਆਂ ਹਨ ਦਾਜ ਦੀ ਕੁਰਿਤੀ ਤੇ ਕਾਰਨ ਦਾਜ ਦੇਣ ਲੈਣ ਦੀ ਕੁਰਿਤੀ ਦੇ کئی ਕਾਰਨ ਹਨ ਇੱਕ ਤਾਂ ਦਾਜ ਦੇਣ ਲੈਣ ਦੀ ਪ੍ਰਥਾ ਨੂੰ ਨੱਕ ਰੱਖਣ ਨਾਲ ਜੋੜਿਆ ਗਿਆ ਹੈ ਦੂਜਾ ਅਮੀਰ ਲੋਕਾਂ ਆਪਣੇ ਅਣਕ ਮਾਈ ਯਾ ਠੱਗੀ ਥੋੜੀ ਨਾਲ ਜਮਾ ਕੀਤੇ ਪੈਸੇ ਨਾਲ ਵਿਆਹ ਵਿੱਚ ਆਪਣੀ ਸ਼ਾਨ ਬਖਾਉਣ ਲੱਗ ਪਏ ਹਨ ਪਰ ਗਰੀਬ ਦੇ ਮਾਦਾ ਵਰਗਿਆਂ ਲਈ ਇਹ ਸਭ ਕੁਝ ਕਰਨਾ ਮਜਬੂਰੀ ਬਣ ਗਿਆ ਹੈ ਤੇ ਜਾਂ ਕਰਕੇ ਵਾਰਿਆਂ ਨੇ ਖੁੱਲੋਂ ਖੁੱਲਾ ਦਾਜ ਮੂੰਹ ਮੰਗਣਾ ਸ਼ੁਰੂ ਕਰ ਦਿੱਤਾ ਹੈ ਉਹਦੇ ਦੇ ਦਾਜ ਨੂੰ ਆਪਣੀ ਚਾਂ ਦੇ ਵਿੱਚ ਵਾਦਾ ਕਰਨ ਵਾਦਾ ਸਮਝਣ ਲੱਗ ਪੈਂਦੇ ਪਏ ਹਨ ਦਾਸ ਸੰਬੰਧੀ ਕਾਨੂੰਨ ਦਾਜ ਨਾ ਦੇਣ ਤੇ ਨਾ ਹੀ ਲੈਂਡ ਸੰਬੰਧੀ ਕਾਨੂੰਨ ਨੇ ਕਾਨੂੰਨੀ ਲੈਂਡ ਸੰਬੰਧੀ ਕਾਨੂੰਨ ਤਾਂ ਬਣ ਗਿਆ ਹੈ ਪਰ ਅੰਦਰ ਖਾਤੇ ਵਿੱਚ ਦੀਆਂ ਤੱਦੀਆਂ ਵੀ ਉਡਣ ਲੱਗ ਪੈਂਦੀਆਂ ਹਨ ਇਹਨਾਂ ਨੂੰ ਮੰਗ ਪੱਕੀ ਕਦਰ ਤੋਂ ਪਹਿਲਾਂ ਸੋਦੇ ਬਾਜੀ ਹੋਣ ਲੱਗ ਪਈ ਹੈ ਅਸਲ ਵਿੱਚ ਜੇ ਢੁਗਾਈ ਵਿੱਚ ਜਾ ਕੇ ਵੇਖਿਆ ਜਾਵੇ ਤਾਂ ਪਤਾ ਲੱਗਦਾ ਹੈ ਕਾਨੂੰਨ ਨੇ ਤਾਂ ਇਸ ਕੋਹਰ ਨੂੰ ਸਗੋ ਵਧਾ ਦਿੱਤਾ ਹੈ ਸਾਡੇ ਦੇਸ਼ ਵੀ ਦੇ ਸਾਡੇ ਸਮਾਜ ਵਿੱਚ ਇਸਤਰੀ ਦੀ ਹਜੇ ਤੱਕ ਕੋਈ ਯੋਗ ਕਦਰ ਨਹੀਂ ਬਹੁਤੇ ਲੋਕ ਤਾਂ ਇਸ ਰਾਹੀ ਦਾਜ ਦੇ ਰੂਪ ਵਿੱਚ ਧਨ ਪ੍ਰਾਪਤ ਕਰਨ ਦਾ ਕਰਨਾ ਚਾਹੁੰਦੇ ਹਨ ਦਾਜ ਦੀ ਸਮੱਸਿਆ ਕਿਵੇਂ ਦੂਰ ਹੋਵੇ ਦਾਜ ਦੀ ਸਮੱਸਿਆ ਨਾਲ ਨਜੇਠਣ ਲਈ ਕੁਝ ਸੁਝਾਅ ਇੱਥੇ ਲਿਖੇ ਹਨ ਸਮਾਜ ਵਿੱਚ ਜਾਗਰੂਕਤਾ ਲਿਆ ਕੇ ਇਸ ਲਾਨਤ ਤੇ ਖਤਲ ਪਾਈ ਜਾ ਸਕਦੀ ਹੈ ਨੌਜਵਾਨ ਮੁੰਡੇ ਕੁੜੀਆਂ ਨੂੰ ਇਹ ਪ੍ਰਣ ਕਰਨਾ ਚਾਹੀਦਾ ਹੈ ਕਿ ਉਹ ਨਾ ਆਪਣੇ ਨਾ ਆਪਣੇ ਵਿਆਹ ਤੇ ਦਾਜ ਲੈਣਗੇ ਤੇ ਨਾ ਹੀ ਆਪਣੀ ਭੈਣ ਦੇ ਵਿਆਹ ਤੇ ਦਾਜ ਲੈ ਦੇਣਗੇ ਇਸ ਵਿਸ਼ੇ ਤੇ ਟੀਵੀ ਰੇਡੀਓ ਤੇ ਖਵਾਰਾ ਰਾਹੀ ਪਰਚਾਰ ਤੇ ਤੋਂ छुट ਨਾਰਕਾ ਲੇਖਕ ਲੇਖ ਕਹਾਣੀਆਂ ਨਾਵਲ ਅਤੇ ਕਵਿਤਾਵਾਂ ਵੀ ਲਿਖਿਆ ਜਾਣ ਪਰ ਮਾਂ ਬਣਾਉਣ ਵਾਲਿਆਂ ਨੂੰ ਵੀ ਇਸ ਵਿਸ਼ੇ ਤੇ ਫਿਲਮਾਂ ਬਣਾਉਣੀਆਂ ਚਾਹੀਦੀਆਂ ਹਨ ਇਸ ਧੀ ਨੂੰ ਮਰਦ ਦੇ ਬਰਾਬਰ ਸਨਮਾਨ ਪੂਰਨ ਦਰਜਾ ਦੇਣਾ ਚਾਹੀਦਾ ਹੈ ਜਿੰਨੀ ਦੇਰ ਤੱਕ ਇਹ ਸਮਾਨਤਾ ਨਹੀਂ ਦਿੱਤੀ ਜਾਂਦੀ ਇਸ ਮੁਸੀਬਤਿਆ ਬਣੀ ਰਹੇਗੀ ਨੇੜੇ ਜਿਵੇਂ ਦੇਹ ਨੀਰਸ ਦੇਹ ਭਾਰਤ ਦੇ ਸੰਵਿਧਾਨ ਵਿੱਚ ਔਰਤ ਨੂੰ ਮਰਦ ਦੇ ਬਰਾਬਰ ਦਾ ਅਧਿਕਾਰ ਦਿੱਤਾ ਗਿਆ ਹੈ ਕਾਨੂੰਨ ਵੀ ਬਣਾਏ ਗਏ ਹਨ ਪਰ ਸਮੱਸਿਆ ਦੀ ਪਿਆਨਤਾ ਵਿੱਚ ਕੋਈ ਫਰਕ ਨਹੀਂ ਪਿਆ ਇਸੇ ਤਰ੍ਹਾਂ ਲੜਕੀਆਂ ਦੀ ਵਿਦਿਆ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਉਹ ਆਪਣੇ ਪਹਿਲਾਂ ਸੇ ਖੜੀਆਂ ਹੋ ਸਕੇ ਸਭਨ ਸਾਰੰਸ ਦਾਦੀ ਇਸ ਗੰਭੀਰ ਸਮੱਸਿਆ ਪ੍ਰਤੀ ਲੋਕਾਂ ਨੂੰ ਚੇਤਨਨ ਕਰਨਾ ਚਾਹੀਦਾ ਹੈ ਸਰਕਾਰ ਨੂੰ ਇਸ ਸੰਬੰਧ ਸਖਤ ਕਾਨੂੰਨ ਬਣਾ ਕੇ ਲਾਗੂ ਕਰਨ ਚਾਹੀਦੇ ਹਨ ਸੁਜਵਾਨ ਲੋਕਾਂ ਤੇ ਸਮੰਦਰ ਤੇਰਾ ਨੂੰ ਇਸ ਸਮੱਸਿਆ ਪ੍ਰਤੀ ਸਹਿਯਤਾ ਸਹਿਯਤਾ ਸਹਿਿਤ ਅੱਗੇ ਆਉਣਾ ਚਾਹੀਦਾ ਹੈ